ਰਾਸ਼ਟਰੀ ਮੰਤਰੀ ਨੇ। ਔਰ ਮੈਂ ਚੀਮਾ ਸਾਹਿਬ ਨੂੰ ਵੀ ਦੇਖ ਰਿਹਾ, ਸਾਡੇ ਕਿਸਾਨ ਮੋਰਚਾ ਦੇ ਪੰਜਾਬ ਦੇ ਪ੍ਰਧਾਨ ਵੀ ਨੇ। ਮਾਫੀ ਚਾਹੁੰਦਾ ਜੇ ਕਿਸੇ ਦਾ ਨਾਂ ਰਹਿ ਵੀ ਗਿਆ ਹੋਵੇ। ਤੇ ਮੈਂ ਹੁਣ ਸੁਭਾਸ਼ ਜੀ ਅਸੀਂ ਸ਼ੁਰੂ ਕਰੀਏ, ਪੁਸ਼ਪਿੰਦਰ ਜੀ ਸ਼ੁਰੂ ਕਰੀਏ,
ਅਨਮਿਊਟ ਕरें।
ਸੁਭਾਸ਼ ਜੀ ਸ਼ੁਰੂ ਕਰੀਏ।
ਹਾਂ ਜੀ ਜੀ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਅੱਜ ਹੈੱਡਕੁਆਟਰ ਤੋਂ ਸਾਡੇ ਨਾਲ ਜਿਹੜੇ ਸਾਡੇ ਵਰਿਸ਼ਠ ਨੇਤਾ ਜੁੜੇ ਨੇ, ਸਾਡੇ ਕੇਂਦਰੀ ਰਾਜ ਮੰਤਰੀ, ਔਰ ਅਸੀਂ ਤਾਂ ਇਹਨਾਂ ਨੂੰ ਪੰਜਾਬੀ ਕਹਿੰਦੇ ਆ, ਚਾਹੇ ਹਿਮਾਚਲ ਤੋਂ ਬਿਲੋਂਗ ਕਰਦੇ ਨੇ, ਕਿਉਂਕਿ ਬਹੁਤ ਸੋਹਣੀ ਪੰਜਾਬੀ ਵੀ ਬੋਲਦੇ ਨੇ ਔਰ ਬਹੁਤ ਸਮਾਂ ਪੰਜਾਬ 'ਚ ਵੀ ਗੁਜ਼ਾਰਿਆ ਹੈ। ਸਾਡੇ ਵੱਡੇ ਭਰਾ ਔਰ ਕੇਂਦਰੀ ਰਾਜ ਮੰਤਰੀ ਅਨੁਰਾਗ ਠਾਕੁਰ ਜੀ ਦਾ ਮੈਂ ਸਵਾਗਤ ਕਰਦਾ ਹਾਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ। ਉਹਨਾਂ ਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਾਡੇ ਪ੍ਰਤੀਨਿਧੀ ਕੇਂਦਰ ਦੇ ਅੰਦਰ ਬਹੁਤ ਹੀ ਕਰਮਠ ਔਰ ਜੁਝਾਰੂ ਨੇਤਾ ਸਾਡੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਗ ਜੀ ਦਾ ਵੀ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਸਵਾਗਤ ਕਰਦਾ ਹਾਂ। ਉਹਨਾਂ ਦੇ ਨਾਲ ਹੀ ਸਾਡੇ ਸਾਂਸਦ ਸ਼੍ਰੀ ਰਾਜਕੁਮਾਰ ਜੀ, ਉਹਨਾਂ ਦਾ ਵੀ ਅੱਜ ਦੀ ਇਸ ਪ੍ਰੈਸ ਵਾਰਤਾ 'ਚ ਸਵਾਗਤ ਹੈ। ਔਰ ਸਾਡੇ ਸਾਰਿਆਂ ਦੇ ਬਹੁਤ ਹੀ ਜਾਣੇ ਮਾਨੇ ਪਾਰਟੀ ਦੇ ਸਾਡੇ ਪ੍ਰਵਕਤਾ, ਪਾਰਟੀ ਦੀ ਬੁਲੰਦ ਆਵਾਜ਼ ਸ਼੍ਰੀ ਸੰਬਿਤ ਪਾਤਰਾ ਜੀ ਦਾ ਵੀ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਸਵਾਗਤ ਕਰਦਾ ਹਾਂ। ਔਰ ਮੈਂ ਨਿਵੇਦਨ ਕਰਦਾ ਹਾਂ ਪੁਸ਼ਪਿੰਦਰ ਸਿੰਗਲ ਜੀ ਨੂੰ ਕਿ ਉਹ ਪ੍ਰੈਸ ਵਾਰਤਾ ਦਾ ਸ਼ੁਭ ਆਰੰਭ ਕਰਨ।
ਪੁਸ਼ਪਿੰਦਰ ਜੀ, ਅਗਰ ਤੁਸੀਂ ਕੈਮਰੇ ਪ੍ਰੈਸ ਕਰਦੇ ਹੋ ਤੇ ਮੈਂ ਅਨੁਰਾਗ ਜੀ ਨੂੰ ਮਾਈਕ ਦੇ।
ਹਾਂ, ਅਨੁਰਾਗ ਜੀ ਨੂੰ ਮੇਰਾ ਨਿਵੇਦਨ ਹੈ ਕਿ ਉਹ ਆਪਣਾ ਸੰਬੋਧਨ ਕਰਨਗੇ। ਅਨੁਰਾਗ ਜੀ ਦੇ ਸੰਬੋਧਨ ਤੋਂ ਬਾਅਦ ਜੋ ਵੀ ਪੱਤਰਕਾਰ ਸਵਾਲ ਪੁੱਛਣਾ ਚਾਹਣਗੇ, ਆਦਰਨੀय ਪੁਸ਼ਪਿੰਦਰ ਜੀ ਉਹਨਾਂ ਸਾਰੇ ਪੱਤਰਕਾਰਾਂ ਦੇ ਨਾਲ ਕੋਆਰਡੀਨੇਟ ਕਰਕੇ ਸਾਰੇ ਸਵਾਲ ਅਨੁਰਾਗ ਜੀ ਤੱਕ ਲੈ ਕੇ ਆਣਗੇ। ਹੁਣ ਅਨੁਰਾਗ ਜੀ ਨੂੰ ਨਿਵੇਦਨ ਹੈ ਕਿ ਆਪਣਾ ਵਿਸ਼ੇ ਪ੍ਰਾਰੰਭ ਕਰਨ।
ਸਤਿ ਸ੍ਰੀ ਅਕਾਲ। ਲੁਧਿਆਣੇ ਤੇ ਜੁੜੇ ਮੇਰੇ ਸਾਰੇ ਹੀ ਪੱਤਰਕਾਰ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪਣਾ ਸਮੇਂ ਕੱਢ ਕੇ ਸਾਡੇ ਨਾਲ ਜੁੜੇ ਹੋ। ਲੁਧਿਆਣੇ ਨਾਲ ਤੇ ਪੰਜਾਬ ਨਾਲ ਮੇਰੀਆਂ ਬਹੁਤ ਯਾਦਾਂ ਵੀ ਨੇ। ਲੁਧਿਆਣੇ ਦੀ ਗੱਲ ਮੈਂ ਇਹਦੇ ਲਈ ਵੀ ਕਰ ਰਿਹਾ ਹਾਂ ਕਿਉਂਕਿ ਜਦੋਂ ਮੈਂ ਪੰਜਾਬ ਦੀ ਟੀਮ ਦਾ ਕਪਤਾਨ ਵੀ ਸੀ, ਉਦੋਂ ਬੜੀ ਵਾਰ ਲੁਧਿਆਣਾ ਆਉਣ ਦਾ ਮੌਕਾ ਮਿਲਿਆ। ਜਲੰਧਰ ਦੀ ਟੀਮ ਦਾ ਕਪਤਾਨ ਸੀ, ਉਦੋਂ ਵੀ ਆਉਣ ਦਾ ਮੌਕਾ ਮਿਲਿਆ। ਤੇ ਪੰਜਾਬ ਨੇ ਜਦੋਂ ਪਹਿਲੀ ਵਾਰ ਰਣਜੀ ਟਰਾਫੀ ਜਿੱਤੀ ਸੀ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਸਾਡਾ ਮੈਚ ਫਾਈਨਲ ਹੋਇਆ, ਉਹਦਾ ਮੈਂ ਹਿੱਸਾ ਵੀ ਸੀਗਾ। ਤੇ ਮੇਰੀ ਆਪਣੀਆਂ ਯਾਦਾਂ ਬਹੁਤ ਨੇ, ਲੇਕਿਨ ਅੱਜ ਮੈਂ ਇੱਕ ਅਲੱਗ ਭੂਮਿਕਾ 'ਚ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਲਈ ਆਇਆ ਹਾਂ ਤੇ ਮੈਂ ਆਪਣੇ ਵੱਲੋਂ ਕੁਝ ਗੱਲਾਂ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ।
ਦੇਖੋ ਤਾਂ ਦੋ ਹਜ਼ਾਰ ਚੌਦਾਂ ਜਦੋਂ ਮੋਦੀ ਸਰਕਾਰ ਆਈ, ਪਹਿਲੇ ਦਿਨ ਤੋਂ ਹੀ ਪਤਾ ਚੱਲਦਾ ਕਿ ਮੋਦੀ ਜੀ ਕਿਸਾਨਾਂ ਦੇ ਹਿਤੈਸ਼ੀ ਨੇ। ਜਿਹੜਾ ਕ੍ਰਿਸ਼ੀ ਮੰਤਰਾਲੇ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਉਹਨੂੰ ਕ੍ਰਿਸ਼ੀ ਐਵੰ ਕਿਸਾਨ ਕਲਿਆਣ ਮੰਤਰਾਲੇ ਦਾ ਨਾਮ ਦਿੱਤਾ। ਕਿਸਾਨਾਂ ਦੀ ਭਲਾਈ ਲਈ ਗੱਲ ਕੀਤੀ, ਸੋਚ ਹੀ ਬਦਲਤੀ। ਜਦੋਂ ਸੋਚ ਬਦਲਦੀ ਹੈ, ਉਦੋਂ ਮਾਹੌਲ ਵੀ ਬਦਲਦਾ ਹੈ। ਇਹਦੇ ਲਈ ਕੇਵਲ ਇਹ ਨਹੀਂ ਕੀਤਾ, ਉਦੋਂ ਬਾਰਾਂ ਹਜ਼ਾਰ ਕਰੋੜ ਰੁਪਏ ਦਾ, ਕੁੱਲ ਮਿਲਾ ਕੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਬਜਟ ਸੀ ਕਾਂਗਰਸ ਦੇ ਟਾਈਮ ਤੇ, ਜਿਹਨੂੰ ਵਧਾ ਕੇ ਅਸੀਂ ਇੱਕ ਲੱਖ ਚੌਂਤੀ ਹਜ਼ਾਰ ਕਰੋੜ ਰੁਪਇਆ ਕਰ ਦਿੱਤਾ। ਇਹ ਸੁਧਾਰ ਹੋਇਆ ਪਿਛਲੇ ਪੰਜਾਂ ਸਾਲਾਂ, ਛੇਆਂ ਸਾਲਾਂ 'ਚ। ਜਿਹੜੇ ਕਿਸਾਨਾਂ ਨੂੰ ਕੇਵਲ ਵੀਹ ਲੱਖ ਕਰੋੜ ਰੁਪਇਆ ਮਿਲਦਾ ਸੀ ਕਾਂਗਰਸ ਦੇ ਟਾਈਮ ਤੇ ਦੋ ਹਜ਼ਾਰ ਚੌਦਾਂ 'ਚ, ਉਹ ਵੱਧ ਕੇ ਅੱਜ ਪੈਂਤੀ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਹੋ ਗਿਆ ਹੈ। ਇਹ ਹੀ ਨਹੀਂ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਕਈ ਸਾਲ ਪਹਿਲੇ ਆਈ, ਲੇਕਿਨ ਕਾਂਗਰਸ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਕਿਸਾਨਾਂ ਦੀ ਭਲਾਈ ਦੀ ਗੱਲ ਕੀਤੀ ਗਈ ਸੀ ਕਿ ਜਿਹੜੀ ਲਾਗਤ ਹੈ ਉਹਦੇ ਨਾਲ ਪੰਜਾਹ ਪਰਸੈਂਟ ਹੋਰ ਮਿਲਣਾ ਹੈ, ਯਾਨੀ ਕਿ ਡੇਢ ਸੌ ਗੁਣਾ ਦੀ ਗੱਲ ਕੀਤੀ ਗਈ। ਕਾਂਗਰਸ ਨੇ ਇਹਦੇ ਬਾਰੇ ਵਿਚਾਰ ਕੋਈ ਨਹੀਂ ਕੀਤਾ, ਲੇਕਿਨ ਮੋਦੀ ਸਰਕਾਰ ਆਈ ਤਾਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਵੀ ਕੀਤਾ। ਜਿੱਥੇ ਮੈਂ ਖਰੀਦ ਦੀ ਗੱਲ ਕਰਾਂ, ਜੇ ਗੇਹੂੰ ਦੀ ਖਰੀਦ ਦੀ ਮੈਂ ਗੱਲ ਕਰਾਂ, ਨਿਊਨਤਮ ਸਮਰਥਨ ਮੁੱਲ ਯਾਨੀ ਕਿ ਐਮਐਸਪੀ ਦੀ ਜਿਹੜੀ ਚਰਚਾ ਅੱਜ ਕੀਤੀ ਜਾਂਦੀ ਹੈ, ਗੇਹੂੰ ਤਿਹੱਤਰ ਪਰਸੈਂਟ ਜ਼ਿਆਦਾ ਖਰੀਦਿਆ ਗਿਆ, ਧਾਨ ਇੱਕ ਸੌ ਚੌਦਾਂ ਪਰਸੈਂਟ ਜ਼ਿਆਦਾ ਖਰੀਦਿਆ ਗਿਆ। ਜੇ ਖਰੀਦ ਵੀ ਜ਼ਿਆਦਾ ਹੋਈ ਹੈ ਤੇ ਮੁੱਲ ਵੀ ਜ਼ਿਆਦਾ ਮਿਲਿਆ। ਮੁੱਲ ਕਿੱਦਾਂ ਜ਼ਿਆਦਾ ਮਿਲਿਆ? ਕਿਉਂਕਿ ਨਿਊਨਤਮ ਸਮਰਥਨ ਮੁੱਲ ਦੇ ਰੇਟ ਅਨਾਜ ਤੋਂ ਲੈ ਕੇ ਦਲਹਨ ਤਿਲਹਨ ਇਹਨਾਂ ਸਾਰਿਆਂ ਦੇ ਬੱਤੀ ਪਰਸੈਂਟ ਤੋਂ ਲੈ ਕੇ ਤਿਹੱਤਰ ਪਰਸੈਂਟ ਤੱਕ ਨਿਊਨਤਮ ਸਮਰਥਨ ਮੁੱਲ ਯਾਨੀ ਕਿ ਐਮਐਸਪੀ ਦੀ ਬੜੋਤਰੀ ਹੋਈ। ਮੈਂ ਚੁਣੌਤੀ ਦੇਣਾ ਚਾਹੁੰਦਾ ਕਾਂਗਰਸ ਨੂੰ, ਕਿਤੇ ਵੀ ਇੱਕ ਅੰਕੜਾ ਕੱਢ ਕੱਢ ਕੇ ਦੱਸਣ, ਕਿਤੇ ਵੀ ਇੱਕ ਐਦਾ ਸ਼ਬਦ ਕੱਢ ਕੇ ਦੱਸੇ ਜਿੱਥੇ ਹੁਣ ਜਿਹੜੇ ਬਿੱਲ ਪਾਸ ਕੀਤੇ ਗਏ ਨੇ ਜਿਹਦੇ 'ਚ ਇੱਕ ਗੱਲ ਵੀ ਕਿਸਾਨ ਵਿਰੋਧੀ ਹੋਵੇ। ਜਿਹੜੀ ਸਰਕਾਰ ਨੇ ਆਪਣੇ ਕ੍ਰਿਸ਼ੀ ਮੰਤਰਾਲੇ ਦਾ ਨਾਮ ਹੀ ਕਿਸਾਨ ਕਲਿਆਣ ਮੰਤਰਾਲੇ ਨਾਲ ਜੋੜ ਕੇ ਲਿਖਿਆ, ਉਹ ਆਪਣੇ ਆਪ ਦਿਖਾਉਂਦਾ ਕਿ ਕਿਸਾਨਾਂ ਦੀ ਭਲਾਈ ਲਈ ਮੋਦੀ ਸਰਕਾਰ ਹੈ। ਜਿਹੜੇ ਕਦਮ ਮੋਦੀ ਸਰਕਾਰ ਨੇ ਚੱਕੇ ਨੇ, ਚਾਹੇ ਐਮਐਸਪੀ ਖਰੀਦ ਦੀ ਗੱਲ ਹੈ, ਛੇਆਂ ਸਾਲਾਂ 'ਚ ਵੀ ਵਧਾਈ ਹੈ, ਉਹਦੀ ਕੀਮਤਾਂ ਵੀ ਵਧਾਈਆਂ ਨੇ, ਤੇ ਮਹਾਮਾਰੀ ਨਾਲ ਜਦੋਂ ਪੂਰੀ ਦੁਨੀਆ ਲੜ ਰਹੀ ਸੀ ਉਸ ਟਾਈਮ ਤੇ ਵੀ ਉਸ ਟਾਈਮ ਤੇ ਵੀ ਛਿਆਨਵੇਂ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਦੇ ਹੱਥ 'ਚ ਦਿੱਤਾ ਤਾਂ ਮੋਦੀ ਸਰਕਾਰ ਨੇ ਦਿੱਤਾ। ਕਿਤੇ ਪੈਸੇ ਦੀ ਕਮੀ ਨਹੀਂ ਆਣ ਦਿੱਤੀ। ਰਾਜ ਦੀ ਸਰਕਾਰਾਂ ਨੂੰ ਪੈਸੇ ਦਿੱਤੇ ਕਿ ਐਮਐਸਪੀ ਦੀ ਖਰੀਦ ਕਰੋ। ਉਸ ਮਹਾਮਾਰੀ ਦੇ ਟਾਈਮ ਤੇ ਜਦੋਂ ਲੋਕੀ ਆਪਣੇ ਘਰਾਂ ਦੇ ਅੰਦਰ ਬੰਦ ਸੀ, ਮੋਦੀ ਸਰਕਾਰ ਨੇ ਰਾਜਾਂ ਦੀ ਮਦਦ ਕੀਤੀ, ਐਫਸੀਆਈ ਦੇ ਮਾਧਿਅਮ ਤੋਂ ਪੈਸਾ ਇਹ ਖਰੀਦ ਕਰਨ ਦਾ ਕੰਮ ਕੀਤਾ ਤਾਂ ਮੋਦੀ ਸਰਕਾਰ ਨੇ ਕੀਤਾ।
ਹੋਰ ਕੋਈ ਕਾਰਨ ਨਹੀਂ ਹੈ। ਸਾਡੇ ਕਿਸਾਨਾਂ ਨੇ ਮਿਹਨਤ ਕੀਤੀ ਹੈ, ਅੰਨਦਾਤਾ ਨੇ ਮਿਹਨਤ ਕੀਤੀ ਹੈ, ਤਾਂ ਜਾ ਕੇ ਤੇਤੀ ਲੱਖ ਹੈਕਟੇਅਰ ਜ਼ਮੀਨ ਪੈਦਾਵਾਰ ਲਈ ਵਧੀ ਹੈ, ਖੇਤੀ ਵਧੀ ਹੈ ਪਿਛਲੇ ਪੰਜਾਂ ਛੇਆਂ ਸਾਲਾਂ 'ਚ। ਜੇ ਮੋਦੀ ਸਰਕਾਰ ਨੇ ਕਿਸਾਨਾਂ ਦੀ ਭਲਾਈ ਨਾ ਕੀਤੀ ਹੁੰਦੀ ਤਾਂ ਕਿੱਥੋਂ ਵੱਧ ਪਾਉਂਦੀ? ਹੋਰ ਦੱਸੋ ਮੈਨੂੰ, ਤੁਸੀਂ ਪਿਛਲੇ ਬਹੱਤਰ ਸਾਲਾਂ ਦਾ ਰਿਕਾਰਡ ਕੱਢ ਕੇ ਦੇਖੋ, ਕੋਈ ਇੱਕ ਸਾਲ ਇਦਾਂ ਦਾ ਦੱਸੋ ਜਦੋਂ ਕਾਂਗਰਸ ਨੇ ਕਿਸਾਨਾਂ ਦੇ ਖਾਤੇ 'ਚ ਸਿੱਧਾ ਪੈਸਾ ਪਾਇਆ ਹੋਵੇ। ਮੈਂ ਤਾਂ ਅੱਜ ਵੀ ਚੁ- ਚੁਣੌਤੀ ਦਿੰਦਾ ਪੰਜਾਬ ਦੀ ਸਰਕਾਰ ਨੂੰ ਕਿ ਅੱਜ ਵੀ ਕਾਂਗਰਸ ਕੀ ਕਿਸਾਨਾਂ ਦੇ ਖਾਤੇ ਸਿੱਧਾ ਪੈਸਾ ਪਾਉਂਦੀ ਹੈ? ਨਹੀਂ ਪਾਉਂਦੀ ਹੈ। ਲੇਕਿਨ ਮੋਦੀ ਸਰਕਾਰ ਨੇ ਪਿਛਲੇ ਡੇਢ ਸਾਲ ਦੇ ਅੰਦਰ ਪਚਾਨਵੇਂ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਸਿੱਧਾ ਕਿਸਾਨ ਦੇ ਖਾਤੇ 'ਚ ਪਾਇਆ ਤਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਪਾਇਆ, ਪੀਐਮ ਕਿਸਾਨ ਦੇ ਮਾਧਿਅਮ ਤੋਂ ਪਾਇਆ। ਹਰ ਚੌਥੇ ਮਹੀਨੇ ਦੋ ਦੋ ਹਜ਼ਾਰ ਰੁਪਏ ਦੀ ਕਿਸ਼ਤ ਉਹਨਾਂ ਦੇ ਖਾਤੇ 'ਚ ਪਾਈ। ਮਹਾਮਾਰੀ ਦੇ ਸਮੇਂ ਵੀ ਜਿਹੜੀ ਪੀਐਮ ਕਿਸਾਨ ਦੀ ਕਿਸ਼ਤ ਦੋ ਦੋ ਹਜ਼ਾਰ ਰੁਪਏ ਦੀ ਸਾਢੇ ਨੌਂ ਕਰੋੜ ਕਿਸਾਨਾਂ ਨੂੰ ਉਹਨਾਂ ਦੇ ਖਾਤੇ 'ਚ ਜੂਨ ਦੇ ਮਹੀਨੇ ਜਾਣੀ ਸੀ, ਉਹ ਵੀ ਮੋਦੀ ਜੀ ਨੇ ਕਿਸਾਨਾਂ ਦੇ ਹਿੱਤ 'ਚ ਅਪ੍ਰੈਲ ਮਹੀਨੇ 'ਚ ਉਹਨਾਂ ਦੇ ਖਾਤੇ 'ਚ ਪਾਤੀ। ਜੇ ਮੋਦੀ ਕਿਸਾਨ ਵਿਰੋਧੀ ਹੁੰਦਾ ਤਾਂ ਪੈਸੇ ਖਾਤੇ 'ਚ ਕਿਉਂ ਪਾਉਂਦਾ? ਮੋਦੀ ਜੀ ਕਿਸਾਨਾਂ ਦੇ ਹਿਤੈਸ਼ੀ ਨੇ। ਅੱਜ ਵੀ ਉਹਨਾਂ ਨੇ ਭਾਸ਼ਣ ਦਿੰਦੇ ਹੋਏ ਇੱਥੇ ਕਿਹਾ, ਜਦੋਂ ਪੂਰੇ ਦੇਸ਼ ਨੂੰ ਸੰਬੋਧਿਤ ਕੀਤਾ, ਕਿ ਗਰੀਬ ਆਦਮੀ ਨੂੰ ਤਾਂ ਖਾਣ ਲਈ ਅੰਨ ਵੀ ਦਵਾਂਗੇ, ਦਾਲਾਂ ਵੀ ਦਵਾਂਗੇ, ਅੰਨਦਾਤਾ ਦੀ ਆਮਦਨ ਵੀ ਦੁੱਗਣੀ ਕਰਨ ਦਾ ਕੰਮ ਕੋਈ ਕਰੇਗਾ ਤਾਂ ਨਰਿੰਦਰ ਮੋਦੀ ਦੀ ਸਰਕਾਰ ਕਰੇਗੀ। ਲਾਗਤ ਦਾ ਡੇਢ ਗੁਣਾ ਵੀ ਅਸੀਂ ਦਿੱਤਾ, ਦੁੱਗਣੀ ਵੀ ਜੇ ਇਹਨਾਂ ਦੀ ਕੋਈ ਕਮਾਈ ਕਰੇਗਾ ਕਿਸਾਨਾਂ ਦੀ ਤਾਂ ਮੋਦੀ ਸਰਕਾਰ ਕਰੇਗੀ, ਸੰਨ ਦੋ ਹਜ਼ਾਰ ਬਾਈ ਤੱਕ ਕਰੇਗੀ। ਕਾਂਗਰਸ ਤੇ ਬਾਕੀ ਦਲ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਚੁਣਾਵ ਨਾਲ ਜੋੜ ਕੇ ਦੇਖ ਰਹੇ ਨੇ। ਮੋਦੀ ਸਰਕਾਰ ਸੰਨ ਦੋ ਹਜ਼ਾਰ ਬਾਈ ਨੂੰ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੇ ਨਾਲ ਦੇਖ ਰਿਹਾ ਹੈ। ਇਹ ਅੰਤਰ ਹੈ ਦੋ ਸੋਚਾਂ ਦੇ ਵਿੱਚ। ਕਾਂਗਰਸ ਚੁਣਾਵ ਦੇਖਦੀ ਹੈ, ਮੋਦੀ ਜੀ ਕਿਸਾਨਾਂ ਦੀ ਭਲਾਈ ਦੇਖਦੇ ਨੇ। ਕਾਂਗਰਸ ਨੇ ਬਹੱਤਰ ਸਾਲਾਂ 'ਚ ਜੋ ਨਹੀਂ ਕੀਤਾ, ਮੋਦੀ ਜੀ ਨੇ ਛੇ ਸਾਲਾਂ ਦੇ ਅੰਦਰ ਕਰਕੇ ਦਿਖਾਇਆ। ਮੇਰੀ ਖੁੱਲੀ ਚੁਣੌਤੀ ਅਮਰਿੰਦਰ ਸਿੰਘ ਜੀ ਨੂੰ, ਜੇ ਤੁਸੀਂ ਤੇ ਰਾਹੁਲ ਗਾਂਧੀ ਜੀ ਕਹਿੰਦੇ ਸੀਗੇ ਕਿ ਅਸੀਂ ਆ ਕੇ ਏਪੀਐਮਸੀ ਐਕਟ 'ਚ ਬਦਲਾਵ ਕਰਾਂਗੇ, ਦੋ ਹਜ਼ਾਰ ਸਤਾਰਾਂ ਤੁਸੀਂ ਚੁਣਾਵ ਲੜਨ ਤੋਂ ਪਹਿਲੇ ਕਿਹਾ, ਤੁਸੀਂ ਉਦੋਂ ਝੂਠੇ ਸੀ, ਅੱਜ ਝੂਠੇ ਹੋ। ਤੁਸੀਂ ਪੰਜਾਬ ਦੇ ਚੁਣਾਵ ਤੋਂ ਪਹਿਲੇ ਕਿਹਾ ਕਿ ਕਿਸਾਨਾਂ ਦੇ ਸਾਰੇ ਕਰਜ਼ੇ ਮਾਫ ਕਰਾਂਗੇ, ਅੱਜ ਤੱਕ ਕਾਂਗਰਸ ਸਰਕਾਰ ਨੇ ਕੀਤੇ ਕਿ ਨਹੀਂ ਕੀਤੇ? ਜਿਹਦੇ ਕਿਸਾਨ ਦੇ ਘਰੋਂ ਤੁਸੀਂ ਕਰਜ਼ਾ ਮਾਫੀ ਦੀ ਗੱਲ ਤੱਕ ਅਭਿਆਨ ਸ਼ੁਰੂ ਕੀਤਾ ਸੀ, ਮੇਰਾ ਲੁਧਿਆਣੇ ਦੇ ਮਿੱਤਰਾਂ ਨੂੰ ਨਿਵੇਦਨ ਹੈ, ਉਸ ਕਿਸਾਨ ਦਾ ਜਾ ਕੇ ਅੱਜ ਤੱਕ ਹਾਲ ਦੇਖੋ ਜਿੱਥੇ ਅਮਰਿੰਦਰ ਸਿੰਘ ਜੀ ਨੇ ਸ਼ੁਰੂ ਕੀਤਾ ਸੀ, ਕਿ ਉਹਦਾ ਸਾਰਾ ਕਰਜ਼ਾ ਮਾਫ ਹੋ ਪਾਇਆ? ਇਹ ਕੇਵਲ ਚੁਣਾਵ ਤੋਂ ਪਹਿਲੇ ਝੂਠੇ ਵਾਅਦੇ ਕਰਦੇ ਨੇ ਕਾਂਗਰਸੀ, ਬਾਅਦ ਚੋਂ ਮੁਕਰ ਜਾਂਦੇ ਨੇ। ਅਸੀਂ ਚੁਣਾਵ 'ਚ ਜਿਹੜਾ ਕਿਹਾ ਉਹ ਕਰਕੇ ਦਿਖਾਇਆ। ਕਾਂਗਰਸ ਦੇ ਰਾਹੁਲ ਗਾਂਧੀ ਜੀ ਤੇ ਅਜੇ ਮਾਕਨ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਗਿਆਰਾਂ ਕਾਂਗਰਸ ਸ਼ਾਸਿਤ ਰਾਜਾਂ ਨੇ ਨਾਲ ਗੱਲ ਕੀਤੀ ਹੈ ਤੇ ਸਾਰੇ ਦੇ ਸਾਰੇ ਏਪੀਐਮਸੀ ਐਕਟ 'ਚ ਬਦਲਾਵ ਲਿਆਉਣ ਲਈ ਤਿਆਰ ਨੇ, ਇਹ ਮੰਡੀ ਤੋਂ ਬਾਹਰ ਮਾਲ ਵੇਚਣ ਦੀ ਵਿਵਸਥਾ ਖੜੀ ਕਰਨਗੇ। ਇਹ ਰਾਹੁਲ ਗਾਂਧੀ ਜੀ ਉਦੋਂ ਝੂਠੇ ਸੀ ਕਿ ਅੱਜ ਝੂਠੇ ਨੇ? ਜਿਹੜੇ ਟਰੈਕਟਰ ਤੇ ਬਹਿ ਕੇ ਸੋਫੇ ਲਗਾ ਕੇ ਆ ਜਾਂਦੇ ਨੇ, ਇੱਕ ਪਾਸੇ ਮਹਾਰਾਜਾ ਜੀ ਬੈਠੇ ਨੇ, ਇੱਕ ਪਾਸੇ ਗਾਂਧੀ ਦਾ ਉਹ ਪਰਿਵਾਰ ਬੈਠਾ ਹੈ ਜਿਨ੍ਹਾਂ ਨੇ ਬਹੱਤਰ ਸਾਲਾਂ 'ਚ ਸੱਠ ਸਾਲ ਇੱਥੇ ਰਾਜ ਕੀਤਾ। ਉਹ ਜਵਾਬ ਦੇਣ ਦੇਸ਼ ਦੇ ਕਿਸਾਨ ਨੂੰ, ਦੇਸ਼ ਦੇ ਕਿਸਾਨਾਂ ਦੀ ਹਾਲਤ ਕਿਹਨੇ ਕੀਤੀ ਹੈ? ਮੇਰਾ ਇੱਕ ਨਿਵੇਦਨ ਆਪਣੇ ਮੀਡੀਆ ਤੇ ਭਾਈਆਂ ਤੇ ਭੈਣਾਂ ਨੂੰ ਇੱਕ ਹੋਰ ਰਹੇਗਾ। ਆਖਿਰਕਾਰ ਜੇ ਐਗਰੀਕਲਚਰ ਯੂਨੀਵਰਸਿਟੀ ਹੋਵੇ, ਸਵਾਮੀਨਾਥਨ ਜੀ ਹੋਣ, ਬੁੱਧੀਜੀਵੀ ਹੋਣ, ਪੰਜਾਬ ਦੇ ਮੁੱਖ ਮੰਤਰੀ ਹੋਣ, ਕ੍ਰਿਸ਼ੀ ਮੰਤਰੀ ਹੋਣ, ਮੱਧ ਪ੍ਰਦੇਸ਼ ਸਰਕਾਰ ਦੇ ਉਸ ਸਮੇਂ ਦੇ ਮੁੱਖ ਮੰਤਰੀ ਕਮਲਨਾਥ ਜੀ ਹੋਣ, ਇਹ ਤਾਂ ਮੀਟਿੰਗਾਂ 'ਚ ਆ ਕੇ ਕਹਿੰਦੇ ਰਹੇ ਨੇ ਕਿ ਇਹ ਇਹ ਕਦਮ ਉਠਾਣੇ ਚਾਹੀਦੇ ਨੇ। ਜੇ ਉਹ ਕਦਮ ਮੋਦੀ ਸਰਕਾਰ ਉਠਾਉਂਦੀ ਹੈ ਤਾਂ ਉਹਦਾ ਵਿਰੋਧ ਕਰਨ ਲੱਗ ਜਾਂਦੇ ਨੇ, ਲੇਕਿਨ ਮੀਟਿੰਗਾਂ 'ਚ ਆ ਕੇ ਤਾਂ ਕਹਿੰਦੇ ਕਿ ਏਪੀਐਮਸੀ ਐਕਟ 'ਚ ਬਦਲਾਵ ਕਰਨਾ ਚਾਹੀਦਾ ਹੈ, ਕੰਟਰੈਕਟ ਫਾਰਮਿੰਗ ਨੂੰ ਵਧਾਵਾ ਦੇਣਾ ਚਾਹੀਦਾ ਹੈ। ਅਸੀਂ ਕੰਟਰੈਕਟ ਫਾਰਮਿੰਗ ਨਹੀਂ, ਮੈਂ ਸਿੱਧੀ ਗੱਲ ਕਹਿਣਾ ਚਾਹੁੰਦਾ ਹਾਂ, ਅਸੀਂ ਕਿਹਾ ਹੈ ਕਿਸਾਨ ਦੀ ਜ਼ਮੀਨ ਕਿਸਾਨ ਦੀ ਰਹੇਗੀ, ਕੇਵਲ ਫਸਲ ਦੀ ਕੰਟਰੈਕਟ ਹੋਏਗਾ, ਠੇਕਾ ਫਸਲ ਦਾ ਹੋਏਗਾ। ਯਾਨੀ ਕਿ ਅੱਜ ਜੇ ਬੁਆਈ ਦਾ ਟਾਈਮ ਹੈ, ਖਰੀਦਦਾਰ ਨੇ ਰੇਟ ਤੈਅ ਕਰਤਾ ਕਿਸਾਨ ਨਾਲ, ਉਹ ਐਸ਼ੋਰਡ ਇਨਕਮ ਹੋ ਗਈ, ਉਹ ਕੀਮਤ ਤੈਅ ਹੋ ਗਈ, ਇੰਨੀ ਕਿਸਾਨ ਨੂੰ ਮਿਲਣੀ ਹੈ। ਜਦੋਂ ਕਟਾਈ ਦਾ ਸਮੇਂ ਆਂਦਾ, ਜੇ ਮਾਰਕੀਟ 'ਚ ਰੇਟ ਵੱਧ ਜਾਂਦਾ ਹੈ ਤਾਂ ਉਸ ਟਾਈਮ ਵਧੇ ਰੇਟ ਦਾ ਹਿੱਸਾ ਵੀ ਕਿਸਾਨ ਨੂੰ ਮਿਲੇਗਾ, ਜਿਹੜਾ ਅੱਜ ਤੱਕ ਨਹੀਂ ਮਿਲਦਾ ਸੀ। ਇਹ ਮੋਦੀ ਸਰਕਾਰ ਨੇ ਕੀਤਾ ਹੈ, ਕਿਸਾਨ ਦੇ ਹਿੱਤ 'ਚ ਕੀਤਾ ਹੈ। ਅਗਰ ਮੰਨ ਲਓ ਕੋਈ ਕਿਸੇ ਦੀ ਜ਼ਮੀਨ ਨੂੰ ਠੇਕੇ ਤੇ ਵੀ ਲੈਂਦਾ, ਪੰਜਾਬ ਤੋਂ ਜ਼ਮੀਨਾਂ ਠੇਕੇ ਤੇ ਦਿੰਦੇ ਨੇ। ਮੈਂ ਤੀਹ ਸਾਲ ਪੰਜਾਬ 'ਚ ਕੱਟੇ ਨੇ, ਪੰਜਾਬ ਦੇ ਹਰ ਸ਼ਹਿਰ ਜਾ ਕੇ ਮੈਂ ਕ੍ਰਿਕਟ ਵੀ ਖੇਲਣ ਤੇ ਬਾਕੀ ਯੁਵਾ ਮੋਰਚਾ ਦੇ ਅਧਿਅਕਸ਼ ਦੇ ਨਾਤੇ ਵੀ ਜਾਣ ਦਾ ਮੌਕਾ ਮਿਲਿਆ। ਕਿਹੜਾ ਏਦਾਂ ਦਾ ਪਿੰਡ ਹੈ ਪੰਜਾਬ ਦਾ ਜਿੱਥੇ ਠੇਕਾ ਨਹੀਂ ਹੁੰਦਾ? ਲੇਕਿਨ ਮੋਦੀ ਸਰਕਾਰ ਨੇ ਕਰਕੇ ਦਿੱਤਾ ਕਿ ਜ਼ਮੀਨ ਕਿਸਾਨ ਦੀ ਰਹੇਗੀ, ਕੇਵਲ ਫਸਲ ਦਾ ਠੇਕਾ ਹੋਏਗਾ। ਉਹ ਜ਼ਮੀਨ ਤੇ ਆ ਕੇ ਅਗਰ ਕੋਈ ਆਪਣਾ ਸਟੋਰੇਜ ਦੀ ਕਪੈਸਿਟੀ ਬਣਾ ਲੈਂਦਾ, ਟਿਊਬਵੈੱਲ ਲਗਾ ਲੈਂਦਾ, ਕੋਈ ਡ੍ਰਿਪ ਇਰੀਗੇਸ਼ਨ ਦੀ ਸਿਸਟਮ ਲਗਾ ਲੈਂਦਾ ਹੈ, ਜੇ ਕਿਸਾਨ ਕਹਿ ਦਿੰਦਾ ਮੈਂ ਠੇਕਾ ਖਤਮ ਕਰਨਾ ਹੈ ਤਾਂ ਸਾਰਾ ਸਮਾਨ ਉਹ ਵਪਾਰੀ ਨੂੰ ਚੱਕ ਕੇ ਲੈ ਜਾਣਾ ਪਏਗਾ। ਜੇ ਨਹੀਂ ਚੱਕ ਕੇ ਲੈ ਕੇ ਜਾਂਦਾ ਤਾਂ ਸਾਰਾ ਸਮਾਨ ਵੀ ਕਿਸਾਨ ਦਾ ਹੋ ਜਾਏਗਾ। ਇਹ ਅਧਿਕਾਰ ਪਹਿਲੇ ਨਹੀਂ ਸੀ, ਮੋਦੀ ਸਰਕਾਰ ਨੇ ਦਿੱਤੇ ਨੇ। ਫਿਰ ਜੇ ਫਸਲ ਦਾ ਠੇਕਾ ਹੁੰਦਾ ਹੈ, ਉਹਦੀ ਪੇਮੈਂਟ ਕਟਾਈ ਤੋਂ ਬਾਅਦ ਤਿੰਨ ਦਿਨ ਦੇ ਅੰਦਰ ਕਰਨੀ ਹੈ। ਮੰਨ ਲਓ ਤਿੰਨ ਦਿਨ ਦੇ ਅੰਦਰ ਕਟਾਈ ਨਹੀਂ ਕਰਦਾ, ਉਹ ਪੇਮੈਂਟ ਨਹੀਂ ਕਰਦਾ ਹੈ, ਭੁਗਤਾਨ ਨਹੀਂ ਕਰਦਾ, ਫਿਰ ਕੀ ਹੋਏਗਾ? ਉਹਨੂੰ ਕਿਤੇ ਕੋਰਟ 'ਚ ਜਾਣ ਦੀ ਜ਼ਰੂਰਤ ਨਹੀਂ ਹੈ, ਉਹਨੂੰ ਕੇਵਲ ਆਪਣੇ ਲੋਕਲ ਐਸਡੀਐਮ ਕੋਲ ਜਾਣਾ ਹੈ, ਜਿੰਨੇ ਉੱਥੇ ਬਹਿ ਕੇ ਤੀਹਾਂ ਦਿਨਾਂ ਦੇ ਅੰਦਰ ਉਹਦਾ ਰਸਤਾ ਕੱਢਣ ਦੀ ਕੋਸ਼ਿਸ਼ ਕਰਨੀ ਹੈ ਤਾਂ ਕਿ ਕਿਸਾਨ ਨੂੰ ਉਹਦਾ ਹੱਕ ਮਿਲ ਸਕੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਕਿਸਾਨ ਨੂੰ ਕਿਤੇ ਨੱਠਣਾ ਨਾ ਪਵੇ, ਨਾ ਆਪਣੇ ਪੈਸੇ ਦੀ ਅਦਾਇਗੀ ਲਈ, ਨਾ ਆਪਣੇ ਫਸਲ ਨੂੰ ਵੇਚਣ ਲਈ। ਅਸੀਂ ਸਿੱਧੀ ਗੱਲ ਕੀਤੀ ਹੈ ਕਿ ਛੋਟੇ ਤੋਂ ਛੋਟਾ ਕਿਸਾਨ, ਜਿਹੜਾ ਸੀਮਾਂਤ ਕਿਸਾਨ ਹੈ, ਉਹਨੂੰ ਦੇਸ਼ ਦੇ ਦੂਸਰੇ ਕੋਨੇ ਜਾ ਕੇ ਨਹੀਂ ਵੇਚ ਸਕਦਾ ਸੀ। ਪਹਿਲੇ ਈ ਨੈਮ ਲੈ ਕੇ ਆਈ ਮੋਦੀ ਸਰਕਾਰ, ਈ ਨੈਸ਼ਨਲ ਐਗਰੀਕਲਚਰ ਮਾਰਕੀਟ ਪਲੇਸ, ਪੰਜ ਸੌ ਅੱਸੀ ਮੰਡੀਆਂ ਨੂੰ ਉਹਦੇ ਨਾਲ ਜੋੜਿਆ ਗਿਆ। ਹੁਣ ਇੱਕ ਹਜ਼ਾਰ ਮੰਡੀਆਂ ਨੂੰ ਉਹਦੇ ਨਾਲ ਜੋੜਿਆ ਜਾਏਗਾ। ਦੇਸ਼ ਦੇ ਕਿਸੇ ਵੀ ਕੋਨੇ 'ਚ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਦਾਮ ਤੇ ਅੱਜ ਦੇਸ਼ ਦਾ ਕਿਸਾਨ ਆਪਣਾ ਮਾਲ ਵੇਚ ਸਕਦਾ, ਆਪਣੀ ਫਸਲ, ਆਪਣੀ ਉਪਜ ਵੇਚ ਸਕਦਾ ਹੈ। ਇਹ ਪਹਿਲੇ ਨਹੀਂ ਸੀ। ਉਹ ਕੇਵਲ ਆਪਣੀ ਮੰਡੀ, ਆਪਣੇ ਜ਼ਿਲ੍ਹਾ ਜਾਂ ਆਪਣੇ ਪ੍ਰਦੇਸ਼ ਤੱਕ ਸੀਮਿਤ ਹੋ ਕੇ ਨਾ ਰਵੇ। ਦੇਸ਼ ਦਾ ਕਿਸਾਨ ਦੇਸ਼ ਦੀ ਆਜ਼ਾਦੀ ਦੇ ਨਾਲ ਆਜ਼ਾਦ ਨਹੀਂ ਹੋਇਆ। ਅਗਰ ਪੰਜਾਬ ਦੇ ਕਿਸਾਨ ਨੂੰ ਤੇ ਦੇਸ਼ ਦੇ ਕਿਸਾਨ ਨੂੰ ਆਜ਼ਾਦੀ ਦਿਲਾਈ ਹੈ ਤਾਂ ਨਰਿੰਦਰ ਮੋਦੀ ਦੀ ਸਰਕਾਰ, ਇਹ ਕਾਨੂੰਨਾਂ ਨੇ ਦਿਲਾਈ ਹੈ। ਹੁਣ ਉਹ ਦੇਸ਼ ਦੇ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਦਾਮ ਤੇ, ਕਿਸੇ ਵੀ ਟਾਈਮ ਤੇ, ਕਿਸੇ ਵੀ ਕੀਮਤ ਤੇ ਮਾਲ ਵੇਚ ਸਕਦਾ ਹੈ। ਪਹਿਲੀ ਗੱਲ ਹੈ। ਦੂਸਰਾ, ਫਾਇਦੇ ਕੀ ਹੋਏ ਨੇ? ਪੰਜਾਬ ਨੂੰ ਕੀ ਨੁਕਸਾਨ ਹੈ? ਪੰਜਾਬ ਨੂੰ ਕੋਈ ਨੁਕਸਾਨ ਨਹੀਂ ਹੈ। ਪੰਜਾਬ ਦੇ ਨੇਤਾ ਕਹਿੰਦੇ ਨੇ ਕਿ ਮੰਡੀਆਂ ਸਮਾਪਤ ਹੋ ਜਾਣਗੀਆਂ। ਹੁਣ ਵੀ ਪੰਦਰਾਂ ਮਿੰਟ ਪਹਿਲੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਦੁਬਾਰਾ ਫੇਰ ਕਿਹਾ, ਮੰਡੀ ਵਿਵਸਥਾ ਪੁਰਾਣੀ ਹੈ, ਮੰਡੀ ਵਿਵਸਥਾ ਹੁਣ ਵੀ ਹੈ, ਮੰਡੀ ਵਿਵਸਥਾ ਅੱਗੇ ਵੀ ਰਹੇਗੀ। ਕਿਸਾਨ ਨੂੰ ਇੱਕ ਅਵਸਰ ਹੋਰ ਦਿੱਤਾ ਗਿਆ ਕਿ ਇੱਕ ਖੁੰਟੇ ਨਾਲ ਬੰਨ੍ਹ ਕੇ ਨਹੀਂ ਰੱਖਣਾ, ਇੱਕ ਮੰਡੀ ਤੱਕ ਬੰਨ੍ਹ ਕੇ ਨਹੀਂ ਰੱਖਣਾ, ਉਹ ਮੰਡੀ ਤੋਂ ਬਾਹਰ ਜਾ ਕੇ ਵੀ ਕਿਸੇ ਨੂੰ ਆਪਣਾ ਮਾਲ ਵੇਚ ਸਕਦਾ ਹੈ। ਕੀ ਅਸੀਂ ਗੁਨਾਹ ਕਰ ਲਿਆ ਕੋਈ? ਜੇ ਇੱਕ ਦੁਕਾਨਦਾਰ, ਇੱਕ ਫੈਕਟਰੀ ਦਾ ਮਾਲਿਕ, ਇੱਕ ਵੱਡਾ ਵਪਾਰੀ, ਇੱਕ ਛੋਟਾ ਵਪਾਰੀ ਦੇਸ਼ ਦੇ ਕਿਸੇ ਕੋਨੇ ਜਾ ਕੇ ਮਾਲ ਵੇਚ ਸਕਦਾ ਹੈ, ਤਾਂ ਮੇਰਾ ਕਿਸਾਨ ਵੀਰ ਕਿਉਂ ਨਹੀਂ ਮਾਲ ਵੇਚ ਸਕਦਾ ਹੈ? ਅੱਜ ਕਿਸਾਨ ਨੂੰ ਵੀ ਆਜ਼ਾਦੀ ਦਿਲਾਈ ਗਈ ਹੈ। ਇੱਕ ਗੱਲ ਹੋਰ ਮੈਂ ਤੁਹਾਡੇ ਸਾਹਮਣੇ ਕਹਿਣਾ ਚਾਹਾਂਗਾ, ਜੇ ਪਿਛਲੇ ਚਾਰਾਂ ਮਹੀਨਿਆਂ ਦੇ ਅੰਦਰ ਦੇਸ਼ ਦੇ ਸਾਢੇ ਨੌ ਕਰੋੜ ਕਿਸਾਨਾਂ ਨੂੰ ਅਠੱਤੀ ਹਜ਼ਾਰ ਕਰੋੜ ਰੁਪਇਆ ਪੀਐਮ ਕਿਸਾਨ ਚ ਦਿੱਤਾ ਤਾਂ ਮੋਦੀ ਸਰਕਾਰ ਨੇ ਦਿੱਤਾ ਹੈ। ਇਹ ਹੀ ਨਹੀਂ, ਕੁੱਲ ਮਿਲਾ ਕੇ ਜਿਹੜਾ ਕ੍ਰਿਸ਼ੀ ਆਧਾਰਭੂਤ ਢਾਂਚਾ ਹੈ, ਯਾਨੀ ਕਿ ਕ੍ਰਿਸ਼ੀ ਇਨਫਰਾਸਟ੍ਰਕਚਰ ਅਸੀਂ ਬਣਾ ਕਰ ਦੇਣਾ ਹੈ, ਉਹ ਵੀ ਇੱਕ ਲੱਖ ਕਰੋੜ ਰੁਪਇਆ ਮੋਦੀ ਸਰਕਾਰ ਨੇ ਘੋਸ਼ਣਾ ਕੀਤੀ। ਯਾਨੀ ਕਿ ਤੁਹਾਡੇ ਇੱਥੇ ਕਿ ਆ ਕੇ ਕੋਲਡ ਸਟੋਰੇਜ ਬਣਨਗੇ, ਸਟੋਰੇਜ ਦੀ ਫੈਸਿਲਿਟੀ ਬਣੇਗੇ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਜਿਹੜੀ ਕਿਸਾਨਾਂ ਨੇ ਬਣਾਣੀ ਹੈ, ਉਹਦੇ 'ਚ ਵੀ ਬਲ ਮਿਲੇਗਾ। ਦਸ ਹਜ਼ਾਰ ਪੂਰੇ ਦੇਸ਼ 'ਚ ਬਣਨੀਆਂ ਨੇ, ਕਈ ਹਜ਼ਾਰ ਬਣ ਵੀ ਗਈਆਂ ਨੇ। ਇਹਦਾ ਲਾਭ ਸਾਰਿਆਂ ਨਾਲੋਂ ਵੱਡਾ ਮਿਲਣ ਵਾਲਾ ਹੈ ਕਿ ਇਹਦੇ 'ਚ ਕਿਸਾਨਾਂ ਨੂੰ ਜ਼ਿਆਦਾ ਚੰਗੀ ਸੁਵਿਧਾਵਾਂ ਮਿਲਣਗੀਆਂ, ਕੀਮਤਾਂ ਮਿਲਣਗੀਆਂ, ਵੈਲਿਊ ਐਡੀਸ਼ਨ ਹੋਏਗੀ, ਜਿਹੜਾ ਅੱਜ ਤੱਕ ਨਹੀਂ ਹੁੰਦਾ ਸੀ, ਅੱਗੇ ਉਹ ਵੀ ਕਰਨ ਦਾ ਮੌਕਾ ਮਿਲਣ ਵਾਲਾ ਹੈ।
ਹੋਰ ਤਾਂ ਹੋਰ, ਅਸੀਂ ਮਛੁਆਰਿਆਂ ਤੇ ਪਸ਼ੂ ਪਾਲਕਾਂ ਲਈ ਵੀ ਕਈ ਹਜ਼ਾਰ ਕਰੋੜ ਰੁਪਏ ਦੀ ਸੁਵਿਧਾ ਦਿੱਤੀਆਂ ਹੈ। ਇੱਕ ਸਵਾਲ ਮੈਂ ਮੀਡੀਆ ਦੇ ਮਿੱਤਰਾਂ ਤੋਂ ਮਾਧਿਅਮ ਤੋਂ ਪੁੱਛਣਾ ਚਾਹਾਂਗਾ ਤੇ ਜਾਣਕਾਰੀ ਵੀ ਦੇਣਾ ਚਾਹਾਂਗਾ। ਚੌਦਾਂ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਨੇ ਕੇਵਲ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ 'ਚ ਦਿੱਤਾ, ਪਰ ਜੇ ਫਸਲ ਬਰਬਾਦ ਹੋਈ ਤੇ ਉਹਦੇ ਬਦਲੇ ਮੁਆਵਜ਼ਾ ਕਿੰਨਾ ਮਿਲਿਆ? ਸਤੱਤਰ ਹਜ਼ਾਰ ਕਰੋੜ ਰੁਪਏ ਦਾ ਮੁਆਵਜ਼ਾ ਮਿਲਿਆ। ਕਿਹਦੇ ਸਰਕਾਰ 'ਚ? ਮੋਦੀ ਸਰਕਾਰ 'ਚੋਂ ਮਿਲਿਆ ਹੈ। ਇਹ ਸਾਰੀ ਜੋ ਸੁਵਿਧਾਵਾਂ ਦਿੱਤੀਆਂ ਨੇ ਤਾਂ ਮੋਦੀ ਸਰਕਾਰ ਨੇ ਦਿੱਤੀਆਂ ਨੇ। ਬਜਟ ਦੋ ਹਜ਼ਾਰ ਤੇਰਾਂ ਚੌਦਾਂ ਚ ਕਾਂਗਰਸ ਦੇ ਟਾਈਮ ਤੇ ਕ੍ਰਿਸ਼ੀ ਬਜਟ ਕੇਵਲ ਬਾਰਾਂ ਹਜ਼ਾਰ ਕਰੋੜ ਰੁਪਇਆ ਸੀ, ਉਹ ਗਿਆਰਾਂ ਗੁਣਾ ਜ਼ਿਆਦਾ ਵੱਧ ਕੇ, ਗਿਆਰਾਂ ਗੁਣਾ ਜ਼ਿਆਦਾ ਬਜਟ ਵੱਧ ਕੇ ਇੱਕ ਲੱਖ ਚੌਂਤੀ ਹਜ਼ਾਰ ਕਰੋੜ ਰੁਪਇਆ ਮੋਦੀ ਸਰਕਾਰ ਨੇ ਕੀਤਾ ਹੈ। ਕਿਹੜੀ ਸਰਕਾਰ ਹੈ ਦੇਸ਼ ਜਿਹਨੇ ਇੰਨਾ ਕੀਤਾ ਹੋਵੇ? ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਸੀ ਤਾਂ ਵੀ ਕ੍ਰਿਸ਼ੀ ਵਿਕਾਸ ਦਰ ਉੱਥੇ ਵੱਧ ਕੇ ਬਾਰਾਂ ਤੋਂ ਅਠਾਰਾਂ ਪਰਸੈਂਟ ਤੱਕ ਪਹੁੰਚਾਈ ਮੋਦੀ ਸਰਕਾਰ ਨੇ। ਮੱਧ ਪ੍ਰਦੇਸ਼ ਭਾਜਪਾ ਦੀ ਸਰਕਾਰ ਆਈ, ਅਠਾਰਾਂ ਪਰਸੈਂਟ ਕ੍ਰਿਸ਼ੀ ਦੀ ਵਿਕਾਸ ਦਰ ਗਈ। ਬਾਕੀ ਰਾਜਾਂ 'ਚ ਕਿਉਂ ਨਹੀਂ ਗਈ? ਕਿਉਂਕਿ ਮੋਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ ਕਿਸਾਨਾਂ ਲਈ ਅੱਗੇ ਵੱਧ ਚੜ੍ਹ ਕੇ ਕਦਮ ਉਠਾਏ ਨੇ। ਮੇਰਾ ਸਵਾਲ ਕਾਂਗਰਸ ਪਾਰਟੀ ਤੋਂ ਤੇ ਬਾਕੀ ਦਲਾਂ ਤੋਂ ਇਹ ਰਹੇਗਾ, ਜੇ ਉਹਨਾਂ ਨੇ ਆਪਣੇ ਘੋਸ਼ਣਾ ਪੱਤਰ 'ਚ ਕਿਹਾ ਸੀ ਕਿ ਅਸੀਂ ਵੀ ਮੰਡੀ ਐਕਟ 'ਚ ਬਦਲਾਵ ਲਿਆਵਾਂਗੇ, ਬਾਕੀ ਕਦਮ ਉਠਾਵਾਂਗੇ, ਤਾਂ ਹੁਣ ਉਹ ਸੰਕੋਚ ਕਿਉਂ ਕਰਦੇ ਨੇ? ਜੇ ਅਸੀਂ ਸਾਰੇ ਕਦਮ ਇਹ ਉਠਾ ਰਹੇ ਨੇ ਕਿ ਜਿਹੜੇ ਲੋਕਾਂ ਨੂੰ ਫਾਇਦਾ ਮਿਲੇ, ਕਿਸਾਨਾਂ ਨੂੰ ਫਾਇਦਾ ਮਿਲੇ, ਤੇ ਦੋਨੋਂ ਬਿੱਲ ਪਾਸ ਕਰਨ ਤੋਂ ਬਾਅਦ ਵੀ ਸਤਾਰਾਂ ਚੀਜ਼ਾਂ ਦੇ, ਸਤਾਰਾਂ ਕਿਸਮਾਂ ਦੇ ਲਈ ਯਾਨੀ ਕਿ ਅਸੀਂ ਐਮਐਸਪੀ ਦੇ ਰੇਟ ਘੋਸ਼ਿਤ ਕੀਤੇ, ਜਿਨ੍ਹਾਂ ਨੂੰ ਬੜੋਤਰੀ ਕੀਤੀ ਗਈ ਤਾਂ ਮੋਦੀ ਸਰਕਾਰ ਨੇ ਉਹ ਕੀਤੀ। ਅੱਜ ਵੀ ਜੇ ਦੇਖਿਆ ਜਾਏ ਤਾਂ ਨਵੇਂ ਬੀਜ ਦੇਣ ਦੀ ਜਿਹੜੀ ਗੱਲ ਕੀਤੀ ਨੇ, ਉਹ ਸਤਾਰਾਂ ਬੀਜਾਂ ਦੀ ਨਈ ਕਿਸਮਾਂ ਦੇਣ ਦੀ ਮੋਦੀ ਜੀ ਨੇ ਗੱਲ ਕੀਤੀ, ਜਿਹਦੇ ਨਾਲ ਦੇਸ਼ ਦੇ ਕਿਸਾਨਾਂ ਨੂੰ ਅੱਠ ਫਸਲਾਂ ਦੀ ਸਤਾਰਾਂ ਨਈ ਕਿਸਮਾਂ ਮਿਲ ਜਾਣਗੀਆਂ। ਇਹਦੇ ਨਾਲ ਉਹਨਾਂ ਨੂੰ ਲਾਭ ਵੀ ਮਿਲੇਗਾ, ਪੌਸ਼ਟਿਕ ਆਹਾਰ ਮਿਲਣ ਦੇ ਲਈ ਵੀ ਉਹਦੇ ਲਈ ਬਲ ਮਿਲੇਗਾ। ਤੇ ਕੁੱਲ ਮਿਲਾ ਕੇ ਦੇਖਿਆ ਜਾਏ ਤੇ ਦੁਨੀਆ ਭਰ 'ਚ ਭਾਰਤ ਅੱਗੇ ਵਧੇ, ਇਸ ਦਿਸ਼ਾ 'ਚ ਅਸੀਂ ਕਦਮ ਚੱਕੇ ਨੇ। ਜਿੱਦਾਂ ਐਫ ਪੀ ਓਜ਼ ਦਾ ਲਾਭ ਕੀ ਮਿਲੇਗਾ, ਜਿੱਦਾਂ ਕੋਆਪਰੇਟਿਵ ਸੁਸਾਇਟੀਜ਼ ਬਣੀਆਂ, ਦੁੱਧ ਪੈਦਾ ਕਰਨ ਵਾਲਿਆਂ ਨੂੰ ਜ਼ਿਆਦਾ ਲਾਭ ਮਿਲੇ ਨੇ, ਚੀਨੀ ਖੇਤਰ ਵਾਲਿਆਂ ਨੂੰ ਲਾਭ ਮਿਲੇ ਨੇ, ਉਦਾਂ ਹੀ ਅਨਾਜ ਪੈਦਾ ਕਰਨ ਵਾਲਿਆਂ ਨੂੰ ਵੀ ਅੱਗੇ ਜ਼ਿਆਦਾ ਲਾਭ ਮਿਲਣ, ਇਹਦੇ ਲਈ ਵੀ ਅਸੀਂ ਜ਼ਿਆਦਾ ਕਦਮ ਉਠਾਏ ਨੇ। ਗੇਹੂੰ, ਧਾਨ, ਦਾਲਾਂ ਦੇ ਖਰੀਦ ਦੇ ਤੇ ਐਮਐਸਪੀ ਦੇ ਪੁਰਾਣੇ ਸਾਰੇ ਰਿਕਾਰਡ ਟੁੱਟੇ ਨੇ ਤਾਂ ਮੋਦੀ ਸਰਕਾਰ 'ਚ ਟੁੱਟੇ ਨੇ। ਜੇ ਖਰੀਦ ਵੀ ਜ਼ਿਆਦਾ ਹੋਈ, ਭੁਗਤਾਨ ਵੀ ਐਮਐਸਪੀ ਦਾ ਜ਼ਿਆਦਾ ਹੋਇਆ, ਤੇ ਆਪਣੇ ਆਪ ਦਿਖਾਉਂਦਾ ਹੈ ਕਿ ਮੋਦੀ ਸਰਕਾਰ ਨੇ ਕਰਕੇ ਦਿੱਤਾ ਹੈ। ਮੈਂ ਜ਼ਿਆਦਾ ਗੱਲ ਨਹੀਂ ਕਵਾਂਗਾ, ਕੇਵਲ ਇੰਨਾ ਕਵਾਂਗਾ, ਜਿਹੜੀ ਮੰਡੀਆਂ ਨੂੰ ਖਤਮ ਕਰਨ ਦੀ ਗੱਲ ਕਾਂਗਰਸ ਕਹਿੰਦੀ ਹੈ ਤੇ ਬਾਕੀ ਦਲ ਕਹਿੰਦੇ ਨੇ, ਉਹ ਮੰਡੀਆਂ ਨੂੰ ਮਜ਼ਬੂਤ ਕਰਨ ਲਈ ਮੋਦੀ ਸਰਕਾਰ ਨੇ ਪਿਛਲੇ ਪੰਜਾਂ ਸਾਲਾਂ 'ਚ ਢਾਈ ਹਜ਼ਾਰ ਕਰੋੜ ਰੁਪਇਆ ਦਿੱਤਾ ਹੈ। ਕਾਂਗਰਸ ਤਾਂ ਇਹ ਮੰਡੀ ਤੋਂ ਸਾਢੇ ਤਿੰਨ ਹਜ਼ਾਰ ਕਰੋੜ ਰੁਪਏ ਟੈਕਸ ਲੈਣ ਦੀ ਗੱਲ ਕਰਦੀ ਹੈ, ਅਸੀਂ ਢਾਈ ਹਜ਼ਾਰ ਕਰੋੜ ਰੁਪਇਆ ਮੰਡੀਆਂ ਨੂੰ ਸੁਧਾਰ ਕਰਨ ਲਈ ਦਿੱਤਾ ਆਪਣੇ ਵੱਲੋਂ। ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਮੈਂ ਇਹ ਵੀ ਚਾਹਾਂਗਾ ਕਿ ਤੁਸੀਂ ਆਪਣੇ ਸਵਾਲ ਪੁੱਛੋ ਤਾਂ ਕਿ ਉਹਨਾਂ ਦਾ ਮੈਂ ਜਵਾਬ ਦੇ ਪਾਵਾਂ।
ਪੁਸ਼ਪਿੰਦਰ ਜੀ, ਲੁਧਿਆਣਾ। ਪੁਸ਼ਪਿੰਦਰ ਜੀ, ਮਾਈਕ ਆਪਣੇ ਹੱਥ 'ਚ ਇੱਕ ਵਾਰੀ ਦੇ ਦਿਓ ਜਿਹੜੇ ਪੱਤਰਕਾਰ ਨੇ ਗੱਲ ਕਰਨੀ ਹੈ, ਔਰ ਕੈਮਰਾ ਪੱਤਰਕਾਰਾਂ ਵੱਲ ਕਰ ਦਿਓ ਤਾਂ ਕਿ ਅਨੁਰਾਗ ਜੀ ਉਹਨਾਂ ਨੂੰ ਦੇਖ ਵੀ ਸਕਣ। ਔਰ ਮੇਰੀ ਬੇਨਤੀ ਹੈ ਕਿ ਜਿਹੜਾ ਵੀ ਮੇਰਾ ਪੱਤਰਕਾਰ ਭਰਾ ਜਾਂ ਭੈਣ ਪ੍ਰਸ਼ਨ ਪੁੱਛਣਾ ਚਾਹੁੰਦੇ, ਪਹਿਲੇ ਆਪਣਾ ਨਾਂ ਤੇ ਜਿਹੜੇ ਮੀਡੀਆ ਹਾਊਸ ਨੂੰ ਬਿਲੋਂਗ ਕਰਦੇ ਹੈ ਉਹਨਾਂ ਨਾਂ ਪੁੱਛਣ, ਫਿਰ ਆਪਣਾ ਪ੍ਰਸ਼ਨ ਪੁੱਛਣ ਤਾਂ ਕਿ ਅਨੁਰਾਗ ਜੀ ਤੁਹਾਡੇ ਨਾਲ ਵਾਰਤਾ ਕਰ ਸਕਣ। ਅਸੀਂ ਪੰਜਾਬੀ, ਹਿੰਦੀ, ਅੰਗਰੇਜ਼ੀ ਕਿਸੇ ਭਾਸ਼ਾ 'ਚ ਵੀ ਪ੍ਰਸ਼ਨ ਪੁੱਛ ਸਕਦੇ ਹਾਂ।